ਇੰਡੀਆ ਦਾ ਪ੍ਰਤੀਕਰਮ ਆਇਆ ਜੀ, ਨੈਚੁਰਲੀ ਪ੍ਰਤੀਕਰਮ ਔਰ ਬਹੁਤ ਸਖਤ ਪ੍ਰਤੀਕਰਮ ਹੈ ਜੀ। ਜਿਹੜੇ Diplomats ਆ ਜੀ, ਉਹਨਾਂ ਨੂੰ ਕਿਹਾ ਗਿਆ ਵੀ 7 ਦਿਨਾਂ ਦੇ ਵਿੱਚ ਆਪਦਾ ਬੋਰੀ ਬਿਸਤਰਾ ਚੱਕੋ। ਜਿਹੜੇ ਜਿੰਨੇ ਵੀਜ਼ੇ ਇਸ਼ੂ ਕੀਤੇ ਹੋਏ ਹੋਏ ਪਾਕਿਸਤਾਨੀਆਂ ਨੂੰ, ਉਹ ਰੱਦ ਕਰ ਦਿੱਤੇ ਗਏ ਨੇ ਜੀ। ਔਰ ਜਿਹੜੇ ਪਾਕਿਸਤਾਨੀ ਇਸ ਵੇਲੇ ਇੰਡੀਆ 'ਚ ਵੀਜ਼ੇ ਤੇ ਆਏ ਹੋਏ ਨੇ, ਉਹਨਾਂ ਨੂੰ ਕਿਹਾ ਵੀ 48 ਘੰਟੇ ਦੇ ਵਿੱਚ ਵਾਪਸ ਜਾਓ ਔਰ ਉਹਨਾਂ ਨੂੰ ਉਸੇ ਰਾਹ ਵਾਪਸ ਜਾਣਾ ਪਵੇਗਾ ਜਿਹੜੇ ਰਾਹ ਉਹ ਆਏ ਨੇ। ਇਹ ਸਖਤੀ ਤੇ ਇਸ ਤੋਂ ਬਿਨਾਂ ਜਿਹੜਾ ਸਾਡੀ ਇੰਡਸ ਵਾਟਰ ਟ੍ਰੀਟੀ ਹੈਗੀ ਆ, ਇਹ 19 ਮੇਰੇ ਖਿਆਲ 63 ਦੇ ਵਿੱਚ ਇਹ ਪੰਡਿਤ ਜਵਾਹਰ ਲਾਲ ਨਹਿਰੂ ਨੇ, ਜਵਾਹਰ ਲਾਲ ਨਹਿਰੂ ਨੇ ਇਹ ਤੇ ਹਾਂ ਦੇਖੋ ਭੁੱਲ ਗਿਆ ਮੈਂ ਉਹਨਾਂ ਦਾ ਨਾਂ ਕੀ ਸੀਗਾ, ਬਹੁਤ ਤਕੜਾ ਟਰੀਟਰ ਰਿਹਾ, ਰੀਡਰ ਰਿਹਾ ਜੀ, ਲੀਡਰ ਸੀਗਾ ਉੱਥੋਂ ਦਾ ਪਾਕਿਸਤਾਨ ਦਾ। ਮੇਰੇ ਕੋਲ ਜੇ ਨਾਂ ਆ ਗਿਆ ਤਾਂ ਮੈਂ, ਅਯੂਬ ਖਾਨ ਸਾਹਿਬ, ਇਹ ਉਹਨਾਂ ਦੇ ਵਿੱਚ ਹੋਈ ਸੀਗੀ। ਇਹ ਤਿੰਨ ਦਰਿਆ ਨੇ ਜਿਨ੍ਹਾਂ ਦਾ ਕਿ ਬਿਆਸ, ਰਾਵੀ ਤੇ ਸਤਲੁਜ, ਇਹਨਾਂ ਦਾ ਪਾਣੀ ਪਾਕਿਸਤਾਨ ਵਿੱਚ ਜਾਂਦਾ ਹੈ, ਕਈ ਵਾਰੀ ਵਾਪਸ ਆਉਂਦਾ ਹੈ, ਕਈ ਇਸ ਤਰ੍ਹਾਂ ਦਾ ਦਰਿਆ ਵੀ ਹੈਗੇ ਨੇ, ਕਦੇ ਉੱਧਰ ਚਲਾ ਜਾਂਦਾ, ਕਦੇ ਇੱਧਰ ਆ ਜਾਂਦਾ। ਸੋ ਇਹ ਜਿਹੜੇ ਤਿੰਨ ਦਰਿਆਵਾਂ ਦੀ ਸੰਧੀ ਹੈ, ਇਹਦੇ ਪਾਣੀ ਸ਼ੇਅਰਿੰਗ ਦੇ ਉੱਤੇ ਹੈਗੀ ਆ, ਕਿਉਂਕਿ।